ਆਪਣੇ ਪੁੱਤਾਂ ਤੋਂ, ਪੋਤਿਆਂ ਤੋਂ ਦੂਰ ਮਹਾਰਾਸ਼ਟਰ ਜਾ ਪਹੁੰਚੀ। ਤੂੰ ਐਡੀ ਦੂਰ ਕਾਹਤੋਂ ਚਲੇ ਗਈ ਮਾਂ?
ਪਤਾ ਨਹੀਂ ਲੱਗਿਆ ਪੁੱਤ।
ਤੁਹਾਡੀ ਮਾਂ ਮਾਂ ਬੱਚਿਆਂ ਵਰਗਾ ਦਿਮਾਗ ਹੋ ਗਿਆ ਉਹਦਾ, ਹਨਾ? ਤੁਸੀਂ ਉਹਦਾ ਖਿਆਲ ਰੱਖਣਾ। ਤੇ ਰਣਜੀਤ ਸਿੰਘ ਬਾਈ ਨੇ ਅਲੀਬਾਗ ਤੋਂ, ਉਹ NGO ਤੋਂ, ਉਸ ਆਸ਼ਰਮ ਤੋਂ ਪੂਨੇ ਤੱਕ ਪਹੁੰਚਦਾ ਕੀਤਾ। ਪੂਨੇ ਤੋਂ ਫਿਰ ਬਾਈ ਤਿੰਨ ਰਾਤਾਂ ਤੇ ਦੋ ਦਿਨਾਂ ਦੇ ਸਫ਼ਰ 'ਚ ਅੱਜ ਵੀਰਾ ਇੱਥੇ ਪਹੁੰਚਿਆ। ਇੱਕ ਗੱਲ ਤੋਂ ਹੈਰਾਨ ਰਹਿ ਗਏ ਉਹ ਆਸ਼ਰਮ ਵਾਲੇ ਵੀਰ। ਉਹ ਕਹਿੰਦੇ ਬਾਈ ਇੰਨੇ ਫੋਨ ਸਾਨੂੰ ਕਦੇ ਕਿਸੇ ਮੈਂਬਰ ਲਈ ਆਏ ਹੀ ਨਹੀਂ ਜਿੰਨੇ ਇਸ ਮਾਤਾ ਲਈ ਆ ਗਏ। waheguru.
ਉਹ ਆਂਦੇ ਵੀ ਪਹਿਲੀ ਵਾਰ ਇਦਾਂ ਆਇਆ ਵੀ ਕੋਈ ਕਿਸੇ ਨੂੰ ਲੈਣ ਆਇਆ ਤੇ ਅਸੀਂ ਉਹਦਾ ਸਤਿਕਾਰ ਕੀਤਾ, ਨਹੀਂ ਤੇ ਅੱਜ ਤੱਕ ਅਸੀਂ ਨਹੀਂ ਏਦਾਂ ਕੀਤਾ।
ਵੀ ਡੇਢ ਦੋ ਕਿਲੋਮੀਟਰ ਦੂਰ ਤੋਂ ਵੀ ਕੋਈ ਮਿਲਣ ਨਹੀਂ ਆਇਆ। ਇਸ ਮਾਂ ਨੂੰ ਮਿਲਣ ਲਈ, ਪੁੱਛਣ ਲਈ, ਵਾਪਸ ਪੰਜਾਬ ਛੱਡਣ ਲਈ ਸੈਂਕੜੇ ਲੋਕਾਂ ਦੇ ਫੋਨ ਆ ਗਏ। ਗੱਲ ਤਾਂ ਸੁਣਦੇ ਹੁੰਦੇ ਸੀ ਵੀ ਸਿੱਖ ਸੇਵਾਦਾਰ ਹੁੰਦੇ ਆ ਵੀ, ਪਰ ਅੱਜ ਅਸੀਂ ਪਹਿਲੀ ਵਾਰ ਦੇਖਿਆ ਵੀ ਇੱਕ ਮਾਂ ਦੀ ਖਾਤਰ ਸਾਨੂੰ ਸੈਂਕੜੇ ਫੋਨ ਆ ਗਏ।
वो तीन दिन से उधर ही पड़ी थी, तो आज उसको लाके साफ सुफ करके इधर लाया है। She is from Punjab madam. अभी डरने का नहीं, अभी मेरा गाड़ी में बैठने का और आश्रम में जाएंगे।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਕ ਪੰਜਾਬ ਦੀ ਮਾਂ, ਸਾਡੀ ਪੰਜਾਬਣ ਮਾਂ, ਮਹਾਰਾਸ਼ਟਰ ਦੇ ਵਿੱਚ ਅਲੀਬਾਗ ਦੇ ਵਿੱਚ ਕਿਸੇ ਆਸ਼ਰਮ ਦੇ ਵਿੱਚ ਪਹੁੰਚ ਗਈ। ਉਹਨਾਂ ਨੂੰ ਉਹਦੀ ਲੈਂਗੁਏਜ ਨਹੀਂ ਸਮਝ ਆਉਂਦੀ। ਬਜ਼ੁਰਗ ਮਾਂ ਦੋਦਾ ਪਿੰਡ ਦੱਸਦੀ ਆ, ਫਰੀਦਕੋਟ ਜ਼ਿਲ੍ਹਾ ਦੱਸਦੀ ਆ। ਕਹਿੰਦੀ ਮੇਰੇ ਪੰਜ ਮੁੰਡੇ ਆ, ਗੁਰਦੇਵ ਮੇਰੇ ਇੱਕ ਭਰਾ ਦਾ ਨਾਮ ਆ, ਤੇ ਮੈਂ ਇੱਥੋਂ ਟ੍ਰੇਨ 'ਚ ਬੈਠ ਕੇ ਪਤਾ ਨਹੀਂ ਕਿਵੇਂ ਇੱਥੇ ਪਹੁੰਚ ਗਈ। ਤੇ ਉਹ ਵੀਰਾਂ ਨੇ ਸੰਪਰਕ ਕੀਤਾ, ਆਪਾਂ ਉਹਨਾਂ ਵੀਰਾਂ ਦੀ, NGO ਵਾਲਿਆਂ ਦੀ ਮਦਦ ਕਰਨੀ ਆ ਤਾਂ ਜੋ ਉਹ ਮਾਂ ਇੱਥੇ ਪੰਜਾਬ supneya da ghar ਪਹੁੰਚ ਸਕੇ ਤੇ supneya da ghar ਤੋਂ ਆਪਾਂ ਉਹਦੇ ਪਿੰਡ ਦੋਦੇ ਤੱਕ ਉਹਨੂੰ ਪਹੁੰਚਾ ਸਕੀਏ। ਉਹ ਉੱਥੇ ਜਿਹੜਾ ਆਸ਼ਰਮ ਆ ਉਹਦਾ ਨਾਂ ਸ਼੍ਰੀ ਸਮਰੱਥ ਕਿਰਪਾ ਬਿਰਧ ਆਸ਼ਰਮ ਆ, ਤੇ ਉੱਥੇ ਜਿਹੜਾ ਏਰੀਆ ਵਾ ਤਾਲੁਕਾ ਅਲੀਬਾਗ ਮਹਾਰਾਸ਼ਟਰ ਦੇ ਵਿੱਚ ਪੈਂਦਾ, ਇਹ ਜ਼ਿਲ੍ਹਾ ਰਾਏਗੜ੍ਹ ਪੈਂਦਾ ਉਹਨਾਂ ਦਾ। ਤੇ ਐਡਵੋਕੇਟ ਜੈ ਇੰਦਰ ਗੁੰਜਾਲ ਜੀ ਨੇ ਜਿਹੜੇ ਉਸ NGO ਨੂੰ ਚਲਾਉਂਦੇ ਨੇ, ਬਿਰਧ ਆਸ਼ਰਮ ਨੂੰ ਚਲਾਉਂਦੇ ਨੇ। ਤੀਹ ਕੁ ਦੇ ਕਰੀਬ ਉੱਥੇ ਬਜ਼ੁਰਗ ਬਾਪੂ ਤੇ ਬਜ਼ੁਰਗ ਮਾਵਾਂ ਰਹਿੰਦੀਆਂ ਵਾ। ਉਹ ਕਹਿੰਦੇ ਵੀ ਸਾਡੇ ਕੋਲ ਇੰਨੀ ਸਮਰੱਥਾ ਨਹੀਂ ਵੀ ਅਸੀਂ ਇਹਨੂੰ ਵਾਪਸ ਪੰਜਾਬ ਭੇਜ ਸਕੀਏ, ਤੇ ਉਹ ਦੱਸ ਵੀ ਨਹੀਂ ਪਾ ਰਹੀ ਜ਼ਿਆਦਾ ਕੁਛ, ਉਹਨਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ ਸੀ। ਮਾਂ ਆਪਣਾ ਨਾਂ ਬਚਨ ਕੌਰ ਦੱਸਦੀ ਆ, ਤੇ ਉਹ ਬਚਨ ਕੌਰ ਮਾਂ ਐਡਾ ਕੱਦ ਕਾਠ, ਐਡਾ ਡੰਡਾ ਹੱਥ 'ਚ ਫੜੀ ਹੈ ਡਾਂਗ ਮਾਂ ਦੇ, ਪਤਾ ਨਹੀਂ ਕਿਵੇਂ ਪਹੁੰਚ ਗਈ ਉੱਥੇ।
ਤੇ ਉੱਥੇ ਸਾਡਾ ਕੋਈ ਪੰਜਾਬੀ ਭਰਾ ਜਾਂ ਕੋਈ ਉੱਥੋਂ ਦਾ ਕੋਈ ਬਸ਼ਿੰਦਾ ਵੀਰ ਸਾਡਾ ਜਾਂ ਕੋਈ ਭੈਣ ਸਾਡੀ ਆਵਾਜ਼ ਸੁਣਦੇ ਆ, ਵੀਡੀਓ ਦੇਖਦੇ ਆ, ਤਾਂ ਉਹਨੂੰ ਪੰਜਾਬ ਪਹੁੰਚਾਉਣ ਦੇ ਵਿੱਚ ਮਾਤਾ ਦੀ ਮਦਦ ਕੀਤੀ ਜਾਵੇ। ਸਾਤੋਂ ਪੂਰੀ ਡਿਟੇਲ ਲੈ ਲਿਓ। ਅਸੀਂ ਵੈਸੇ ਮਾਤਾ ਦੀ ਵੀਡੀਓ ਵੀ ਪਾਈ ਆ, NGO ਦਾ ਸਾਰਾ ਕੁਝ ਐਡਰੈਸ ਵਗੈਰਾ ਵੀ ਲਿਖਿਆ ਵਾ, ਪਰ ਤੁਸੀਂ ਇਸ ਪੰਜਾਬ ਦੀ ਮਾਂ ਨੂੰ ਪੰਜਾਬ ਤੱਕ ਪਹੁੰਚਾਉਣ 'ਚ ਜ਼ਰੂਰ ਮਦਦ ਕਰੋ। ਤੇ ਅਸੀਂ ਧੰਨਵਾਦ ਕਰਦੇ ਹਾਂ ਮਹਾਰਾਸ਼ਟਰ ਦੇ ਉਸ NGO ਦਾ, ਉਸ ਬ੍ਰਿਧ ਆਸ਼ਰਮ ਦਾ, ਜਿਨ੍ਹਾਂ ਨੇ ਸਾਡੀ ਮਾਂ ਦੀ ਉੱਥੇ ਰੱਖ ਕੇ ਸੇਵਾ ਕੀਤੀ, ਤੇ waheguru ਉਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ। हम ludhiana से बोलते हैं, आप बात कराइए माता जी जो आपको माता जी मिले हैं।
Hello hello.
Hello ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੇਬੇ ਤਕੜੀ ਆ?
ਤਗੜੀ ਆ।
ਬੇਬੇ ਕਿਹੜਾ ਪਿੰਡ ਆ ਤੇਰਾ?
ਪਿੰਡ ਦੋਦਾ।
ਦੋਦਾ ਪਿੰਡ। ਪੇਕੇ ਆ ਕਿ ਸਹੁਰੇ ਆ ਉੱਥੇ?
ਪੇਕੇ।
ਅੱਛਾ, ਪੇਕੇ ਆ ਤੇਰੇ ਦੋਦੇ।
ਹਾਂ।
ਕਿੰਨਾਂ ਦੇ ਘਰੇ ਆ ਬੇਬੇ?
ਹੈਂ?
ਕਿੰਨਾਂ ਦੇ ਘਰੇ, ਕਿੰਨਾਂ ਦੇ ਘਰੇ ਆ?
ਇਹ ਆਪਣੇ ਗੁਰਦੇਵ ਕੇ।
ਗੁਰਦੇਵ ਤੇਰਾ ਕੀ ਲੱਗਦਾ, ਭਰਾ ਲੱਗਦਾ ਕਿ ਬਾਪੂ ਲੱਗਦਾ?
ਭਰਾ ਲੱਗਦਾ ਹੈ।
ਕਿੰਨੇ ਭਰਾ ਵਾ ਤੇਰੇ?
ਦੋ।
ਦੋ ਭਰਾ ਵਾ ਤੇਰੇ।
ਹਾਂ।
ਦੂਜੇ ਦਾ ਕੀ ਨਾਮ ਬੇਬੇ?
ਹੈਂ?
ਦੂਜੇ ਦਾ ਕੀ ਨਾਮ, ਦੂਜੇ ਦਾ?
ਨਾਂ ਦਾ ਪਤਾ ਨਹੀਂ।
ਨਹੀਂ, ਇੱਕ ਦਾ ਨਾਮ ਤਾਂ ਗੁਰਦੇਵ ਆ, ਦੂਜੇ ਦਾ ਕੀ ਨਾਮ ਆ ਦੂਸਰੇ ਦਾ?
ਗੁਰਵਿੰਦਰ।
ਗੁਰਪਿੰਦਰ।
ਹਾਂ।
ਓਕੇ। ਕਿੰਨਾਂ ਦੇ ਵਿੱਚੋਂ ਆ ਬੇਬੇ ਤੂੰ? ਉੱਥੇ ਜੱਟਾਂ ਚੋਂ ਆ, ਕਿੰਨਾਂ ਚੋਂ ਆ?
ਹੈਂ?
ਜੱਟਾਂ ਵਾਲੇ ਪਾਸੇ ਆ ਘਰ ਤੇਰਾ, ਕਿੱਧਰ ਆ?
ਆਪਣੇ ਅਹ, ਸੂਏ ਤੋਂ ਪਰਲੇ ਪਾਸੇ।
ਓਕੇ ਬੇਬੇ, ਤੁਸੀਂ ਕੌਣ ਹੋ, ਜੱਟ ਹੋ?
ਮਜ਼੍ਹਬੀ ਸਿੱਖ।
ਮਜ਼੍ਹਬੀ ਸਿੱਖ ਆ। ਤੇ ਬੇਬੇ ਤੇਰਾ ਵਿਆਹ ਹੋਇਆ?
ਹਾਂ।
ਤੇਰਾ ਵਿਆਹ ਹੋਇਆ?
ਹਾਂ।
ਬੱਚੇ ਕਿੰਨੇ ਆ?
ਪੰਜ।
ਉਹ ਕਿੱਥੇ ਰਹਿੰਦੇ ਆ?
ਤਿੰਨ ਤਾਂ ਦੋਦੇ ਆ
ਹਾਂ।
ਤੇ ਦੋ ਮੁਕਤਸਰ ਹੈ।
ਦੋ ਮੁਕਤਸਰ ਆ। ਦੋਦੇ ਦੋਦੇ ਜਿਹੜਾ ਮੁੰਡਾ ਰਹਿੰਦਾ ਤੇਰਾ, ਉਹਦਾ ਕੀ ਨਾਮ ਆ ਵੱਡੇ ਦਾ?
ਵੱਡੇ ਦਾ ਮ- ਮੰਦਰ।
ਅੱਛਾ, ਮੰਦਰ ਦੀ ਮਾਂ ਵਾ ਤੂੰ, ਮੰਦਰ ਦੀ।
ਹਾਂ।
ਅੱਛਾ, ਮੰਦਰ ਕੀ ਕਰਦਾ ਵਾ?
ਉਹ ਆਇਆ ਪਾਸਾ ਦਿਹਾੜੀ ਧੱਪਾ ਕਰਦੇ ਆ।
ਅੱਛਾ, ਦਿਹਾੜੀ ਧੱਪਾ ਕਰਦੇ ਆ। ਤੇ ਤੇਰੇ ਘਰ ਵਾਲਾ?
ਮੁੱਕ ਗਿਆ ਤਾਂ।
ਅੱਛਾ, ਉਹ ਮੁੱਕ ਗਿਆ। ਤੇ ਤੂੰ ਬੇਬੇ ਇੱਧਰ ਮਹਾਰਾਸ਼ਟਰ ਵੱਲ ਕੀ ਕਰਨ ਚਲੇ ਗਈ ਇੱਧਰ ਬੇਬੇ ਏਡੀ ਦੂਰ?
ਹਾਂ। ਹੈਂ?
ਇੱਧਰ ਏਡੀ ਦੂਰ ਕਿਵੇਂ ਚਲੀ ਗਈ?
ਇਹ ਤਾਂ ਪੁੱਤ ਭ- ਗ- ਭੁੱਲ ਕੇ ਗ- ਗੱਡੀ ਤੇ ਚੜੀ ਗਈ।
ਅੱਛਾ, ਕਿੰਨੇ ਦਿਨ ਗੱਡੀ 'ਚ ਬੈਠੀ ਰਹੀ ਬੇਬੇ, ਟ੍ਰੇਨ 'ਚ ਕਿੰਨੇ ਦਿਨ?
ਦੋ ਦਿਨ।
ਦੋ ਦਿਨ ਹੈ। ਕੋਈ ਨਾ ਬੇਬੇ, ਤੈਨੂੰ ਅਸੀਂ ਲੈ ਕੇ ਜਾਵਾਂਗੇ ਇੱਥੋਂ, ਤੂੰ ਤੈਨੂੰ ਘਰੇ ਪਹੁੰਚਾ ਦਾਂਗੇ ਅਸੀਂ।
ਹਾਂ।
ਤੂੰ ਘਰੇ ਜਾਣਾ ਚਾਹੁੰਦੀ ਆ?
ਹਾਂ।
ਕਿਹਦੇ ਕੋਲੇ ਜਾਏਂਗੀ ਘਰੇ?
ਘਰੇ ਘਰੇ ਦੋਤੇ ਮੁੰਡਾ ਮੇਰੇ।
ਮੁੰਡੇ ਕੋਲ ਜਾਏਂਗੀ?
ਹਾਂ।
ਕੋਈ ਨਾ ਬੇਬੇ, ਅਸੀਂ ਗੱਲ ਕਰਾਉਣੇ ਤੇਰੀ ਘਰੇ। ਅੱਛਾ,
ਕਰਾ ਦਿਓ।
ਤੇਰੇ ਮੁੰਡੇ ਨਾਲ ਗੱਲ ਕਰਾਉਣੇ ਅਸੀਂ।
ਕਰਾ ਦਿਓ।
पहले तो आपका बहुत बहुत धन्यवाद भाई, जो हमने आपने हमारी माँ को यहाँ पे रखा, उसका अच्छे से ख्याल रखा आप लोगों ने।
मैं ओल्ड एज होम चलाता हूँ जब चौबीस साल से।
जी बाबू, कितना कितना लोग रहता है आपके पास?
अभी मेरे पास तीस लोग हैं।
तीस लोग हैं। भाई साहब, आपका बहुत बहुत धन्यवाद।
कल भी मैं पंजाबी लोग इधर लाया था, उनके साथ मुलाकात है।
जी।
बहुत सारा कोशिश मैं तीन दिन से कर रहे हैं कि वो लोग वो बोल रहे हैं कि मेरे को घर जाना है, लेकिन हम तो छोड़ नहीं सकते, हमारा उतना ताकत भी नहीं है।
जी जी कोई हाँ,
<laughs>
नहीं, कोई बात नहीं सर, कोई बात नहीं, हम पूरा कोशिश करेंगे। जहाँ पे हमारे जहाँ तो कोई लोग आएंगे वो इसको लेके जाएंगे, जहाँ इसके परिवार के लोग आएंगे वो ले जाएंगे इसको। हम कोई ना कोई इंतजाम कर देते हैं।
कुछ दिन पहले वहाँ से बाय मिस्टेक अपनी लड़की के पास जाने के चक्कर में ट्रेन में बैठे थे और गलती से ये महाराष्ट्र के अलीबाग में डिस्ट्रिक्ट रायगढ़ में गलती से पहुंच चुके थे, जो कि पाँच छः दिन वहाँ पर रहे क्योंकि उधर की एक संस्था थी, उन्होंने इनको रेस्क्यू करके अपने पास रखा हुआ था। तो उन्होंने एक वीडियो डाला, जो वीडियो पंजाब पहुंचा। पंजाब में एक संस्था है जिनका gurpreet singh मिंटू जी चलाते हैं उस संस्था को, और संस्था का नाम है manukhta di sewa, supneya da ghar। उन्होंने अपने पेज पे अपलोड किया। अपलोड करने हमने देखकर उनसे बातचीत करा तो जो उन्होंने बोला कि रेस्क्यू करके इनको पंजाब भेजा जाए। तो हम कल परसों से वहाँ पर पहुँचे हुए थे, वहाँ से इनको लेके आए, लाकर जो अभी पूना से टिकट करवाया मुंबई का, मुंबई से पंजाब, जो इनको अभी रेस्क्यू करके पंजाब भेज रहे हैं। तो लेके जा रहे हैं सतनाम सिंह जी।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਈ ਸਤਨਾਮ ਸਿੰਘ ਜੀ ਤੇ ਬਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਹ ਕਾਰਜ ਕੀਤਾ, ਜਿਹੜੀ ਆਪਣੇ ਸਾਹਮਣੇ ਮਾਂ ਬੈਠੀ ਆ ਬਚਨ ਕੌਰ, ਇਹ ਮਾਂ ਦੀ ਪੂਰੀ ਵੀਡੀਓ ਜ਼ਰੂਰ ਦੇਖਿਓ। ਇਹ ਮਾਂ ਬੰਬੇ ਤੋਂ ਆਈ ਆ ਆਪਣੇ ਕੋਲੇ ਇੱਥੇ। ਆਪਾਂ ਕੁਝ ਦਿਨ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ ਵੀ ਇੱਕ ਬਜ਼ੁਰਗ ਮਾਂ ਪੰਜਾਬ ਦੀ ਰਹਿਣ ਵਾਲੀ, ਫਰੀਦਕੋਟ ਜ਼ਿਲ੍ਹੇ ਦੀ ਦੋਦੇ ਪਿੰਡ ਦੀ, ਇੱਥੋਂ ਕਿਵੇਂ ਨਾ ਕਿਵੇਂ ਭਟਕ ਕੇ ਮਹਾਰਾਸ਼ਟਰ ਦੇ ਵਿੱਚ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਅਲੀਬਾਗ ਇਲਾਕੇ ਦੇ ਵਿੱਚ ਪਹੁੰਚ ਗਈ ਤੇ ਉੱਥੋਂ ਆਸ਼ਰਮ ਵਾਲੇ ਸੀ ਵੀਰ ਸ਼੍ਰੀ ਸਮਰੱਥ ਕਰੂਪਾ ਬ੍ਰਿਧ ਆਸ਼ਰਮ ਦੇ ਨਾਂ ਤੇ ਉਹ ਵੀਰ ਆਸ਼ਰਮ ਚਲਾਉਂਦੇ ਆ ਅਲੀਬਾਗ ਦੇ ਵਿੱਚ। ਉਹਨਾਂ ਨੇ ਮਾਤਾ ਨੂੰ ਰੈਸਕਿਊ ਕਰ ਲਿਆ ਤੇ ਉਹਨਾਂ ਵੀਰਾਂ ਨੇ ਅੱਗੋਂ ਸੰਪਰਕ ਕੀਤਾ। ਭਗਵੰਤ ਸਿੰਘ ਬਾਈ ਕਤਰ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਕੋਈ ਜਾਣਦਾ ਸੀ, ਕਤਰ ਏਅਰਪੋਰਟ ਤੇ ਭੈਣ ਕੰਮ ਕਰਦੀ ਸੀ ਮਹਾਰਾਸ਼ਟਰ ਦੀ। ਉਹਨੇ ਉਹਨਾਂ ਨੂੰ ਵੀਡੀਓ ਭੇਜੀ ਵੀ ਵੀਰੇ ਪੰਜਾਬ ਦੀ ਕੋਈ ਲੇਡੀ ਆ ਸਾਡੇ ਆਸ਼ਰਮ 'ਚ ਆਈ ਆ, ਤੇ ਭਗਵੰਤ ਬਾਈ ਨੇ ਸਾਨੂੰ ਫੋਨ ਕੀਤਾ, ਸਾਨੂੰ ਵੀਡੀਓ ਭੇਜੀ। ਅਸੀਂ ਉਹ ਵੀਡੀਓ ਦੇਖ ਕੇ ਇਹਨਾਂ ਦੇ ਪਿੰਡ ਮਾਤਾ ਜੀ ਦੇ ਸੰਪਰਕ ਕੀਤਾ। ਮਾਤਾ ਜੀ ਦੇ ਪੰਜ ਬੇਟੇ ਆ, ਤਿੰਨ ਮੁਕਤਸਰ ਰਹਿੰਦੇ ਆ, ਦੋ ਦੋਦੇ ਪਿੰਡ ਰਹਿੰਦੇ ਆ। ਇੰਨਾ ਜ਼ਰੂਰ ਸਾਨੂੰ ਪਤਾ ਲੱਗ ਗਿਆ ਸੀ ਵੀ ਮਾਂ ਉਸੇ ਪਿੰਡ ਦੀ ਆ, ਮਾਂ ਥੋੜੀ ਠੀਕ ਨਹੀਂ ਸਿੱਧੀ ਆ, ਇਹ ਵੀ ਸਾਨੂੰ ਪਤਾ ਲੱਗ ਗਿਆ ਸੀ। ਫਿਰ ਅਸੀਂ ਵੀਡੀਓ ਸ਼ੇਅਰ ਕੀਤੀ ਫੇਸਬੁੱਕ ਤੇ ਵੀ ਜੇ ਕੋਈ ਵੀਰ ਭਰਾ ਸਾਡੀ ਮਦਦ ਕਰ ਸਕਦਾ ਮਾਤਾ ਨੂੰ ਉੱਥੋਂ ਪੰਜਾਬ ਪਹੁੰਚਾਉਣ ਦੇ ਵਿੱਚ। ਤਾਂ ਉਹ ਵੀਡੀਓ ਨੂੰ ਦੇਖ ਕੇ ਸਾਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਭੈਣਾਂ ਦੇ ਵੀ ਫੋਨ ਆਏ, ਤੇ ਉਹਨਾਂ ਦੇ ਵਿੱਚੋਂ ਇੱਕ ਇਹ ਵੀਰ ਸਤਨਾਮ ਸਿੰਘ ਦੀ ਡਿਊਟੀ ਲਾਈ ਮਹਾਰਾਜ ਨੇ, ਤਰਨ ਤਾਰਨ ਪੱਟੀ ਏਰੀਏ ਦਾ ਬਾਈ, ਪੋਪਲੇਨ ਮਸ਼ੀਨ ਜੇਸੀਬੀ ਮਸ਼ੀਨ ਆ ਜਿਹੜੀ, ਉਹਦਾ ਆਪਰੇਟਰ ਆ ਬਾਈ। ਨਾਗਪੁਰ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਬਾਈ ਜੌਬ ਕਰਦਾ ਸੀ। ਉੱਥੋਂ ਬਾਈ ਨੇ ਜਦੋਂ ਸਾਡੀ ਵੀਡੀਓ ਦੇਖੀ, ਸਾਡੇ ਨਾਲ ਸੰਪਰਕ ਕੀਤਾ। ਇਦਾਂ ਹੀ ਪੂਨੇ ਦੇ ਵਿੱਚ ਬਾਈ ਕੰਮ ਕਰਦਾ, ਉਹਦਾ ਆਪਦਾ ਬਿਜ਼ਨਸ ਆ ਬਾਈ ਦੇ ਰਣਜੀਤ ਸਿੰਘ ਦਾ। ਉਹ ਕਹਿੰਦਾ ਬਾਈ ਮੈਂ ਆ ਨਹੀਂ ਸਕਦਾ, ਪਰ ਮੈਂ ਚਾਹੇ ਮਾਤਾ ਦਾ ਪਲੇਨ ਰਾਹੀਂ ਭੇਜਣ ਦਾ ਇੰਤਜ਼ਾਮ ਕਰਾਂ, ਟਿਕਟ ਕਰਾ ਦਿੰਦਾ, ਜਹਾਜ਼ ਰਾਹੀਂ ਭੇਜ ਦਿੰਦੇ ਆ ਮਾਤਾ ਨੂੰ। ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਮਾਤਾ ਦਿਮਾਗੀ ਠੀਕ ਨਹੀਂ, ਪਲੇਨ ਰਾਹੀਂ ਤਾਂ ਆ ਨਹੀਂ ਸਕਦੇ। ਫਿਰ ਬਾਈ ਕਹਿੰਦਾ ਵੀ ਮੈਂ ਕੋਈ ਇੰਤਜ਼ਾਮ ਕਰ ਸਕਦਾ, ਭੇਜਣ ਦਾ ਖਰਚਾ ਕਰ ਸਕਦਾ, ਪਰ ਮੈਂ ਆ ਨਹੀਂ ਸਕਦਾ ਪੰਜਾਬ। ਫਿਰ ਉੱਥੋਂ ਸਤਨਾਮ ਸਿੰਘ ਬਾਈ ਨਾਲ ਸੰਪਰਕ ਕਰਾਇਆ ਉਹਨਾਂ ਦਾ ਸੀ। ਸਤਨਾਮ ਬਾਈ ਕਹਿੰਦਾ ਮੈਂ ਛੱਡ ਜੂ ਵਾਪਸ ਆ ਕੇ ਇੱਥੇ। ਤੇ ਰਣਜੀਤ ਸਿੰਘ ਬਾਈ ਨੇ ਅਲੀਬਾਗ ਤੋਂ, ਉਹ NGO ਤੋਂ, ਉਸ ਆਸ਼ਰਮ ਤੋਂ ਮਾਤਾ ਨੂੰ ਲੈ ਕੇ ਪੂਨੇ ਤੱਕ ਪਹੁੰਚਦਾ ਕੀਤਾ। ਪੂਨੇ ਤੋਂ ਫਿਰ ਬਾਈ ਨਾਗਪੁਰ ਤੋਂ ਬਾਈ ਪੂਨੇ ਪਹੁੰਚਿਆ। ਇਹ ਲੈ ਕੇ ਤਿੰਨ ਰਾਤਾਂ ਤੇ ਦੋ ਦਿਨਾਂ ਦੇ ਸਫ਼ਰ 'ਚ ਅੱਜ ਵੀਰਾ ਇੱਥੇ ਪਹੁੰਚਿਆ। ਛੱਬੀ ਤਰੀਕ ਦੀ ਇਹ ਮਾਂ ਉਸ NGO 'ਚ ਪਹੁੰਚੀ ਹੋਈ ਸੀ ਤੇ ਅੱਜ ਛੇ ਤਰੀਕ ਨੂੰ ਪੰਜਾਬ ਆਪਣੇ supneya da ghar ਪਹੁੰਚ ਗਈ ਇਹ ਮਾਂ। ਇਹ ਦਸ ਦਿਨਾਂ ਦੇ ਵਿੱਚ ਮਾਂ ਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਇਹਨੂੰ ਇਹ ਵੀ ਨਹੀਂ ਪਤਾ ਕਿੱਥੋਂ ਕਿੱਥੋਂ ਜਾ ਕੇ ਆ ਗਈ ਹੈ ਵਾਪਸ। ਤੇ ਬਾਈ ਧੰਨਵਾਦ ਆ ਸਤਨਾਮ ਸਿੰਘ ਜੀ ਤੁਹਾਡਾ, ਬਾਈ ਨੇ ਦਿਨ ਰਾਤ ਸਫ਼ਰ ਕੀਤਾ ਟ੍ਰੇਨ ਦੇ ਵਿੱਚ ਇਸ ਬਜ਼ੁਰਗ ਮਾਂ ਨੂੰ ਇੱਥੇ ਪਹੁੰਚਾਉਣ ਦੇ ਲਈ। ਸਾਡਾ ਜਿਹੜਾ ਇੱਕ ਰਿਸ਼ਤਾ ਇਸ ਮਾਂ ਦੇ ਨਾਲ, ਉਹ ਇਸ ਕੁੱਖ ਦਾ ਤਾਂ ਹੈ ਨਹੀਂ, ਪਰ ਇਨਸਾਨੀਅਤ ਦਾ ਰਿਸ਼ਤਾ। ਸਾਡੀ ਇਹ ਮਾਂ ਕਿਸੇ ਜਨਮਾਂ ਦੀ ਸਾਡੀ ਕੋਈ ਸਾਂਝ ਅਸੀਂ ਅੱਜ ਪੂਰੀ ਕਰ ਰਹੇ ਹਾਂ, ਜਿਵੇਂ ਸਤਨਾਮ ਬਾਈ ਨੇ, ਰਣਜੀਤ ਬਾਈ ਨੇ ਕੀਤੀ ਆ। ਇੱਕ ਗੱਲ ਤੋਂ ਹੈਰਾਨ ਰਹਿ ਗਏ ਉਹ ਆਸ਼ਰਮ ਵਾਲੇ ਵੀਰ, ਜਿਨ੍ਹਾਂ ਦਾ ਮਹਾਰਾਸ਼ਟਰ ਦੇ ਵਿੱਚ ਆਸ਼ਰਮ ਆ, ਉਹ ਕਹਿੰਦੇ ਬਾਈ ਇੰਨੇ ਫੋਨ ਸਾਨੂੰ ਕਦੇ ਕਿਸੇ ਮੈਂਬਰ ਲਈ ਆਏ ਹੀ ਨਹੀਂ ਜਿੰਨੇ ਇਸ ਮਾਤਾ ਲਈ ਆ ਗਏ। ਅੱਜ ਤੱਕ ਕਹਿੰਦੇ ਸਾਡੇ ਕੋਲ ਇੰਨੇ ਉੱਥੇ ਆਸ਼ਰਮ 'ਚ ਬੰਦੇ ਆਉਂਦੇ ਆ, ਮਰੀਜ਼ ਰਹਿੰਦੇ ਆ, ਵੀ ਡੇਢ ਦੋ ਕਿਲੋਮੀਟਰ ਦੂਰ ਤੋਂ ਵੀ ਕੋਈ ਮਿਲਣ ਨਹੀਂ ਆਇਆ। ਇਸ ਮਾਂ ਨੂੰ ਮਿਲਣ ਲਈ, ਪੁੱਛਣ ਲਈ, ਵਾਪਸ ਪੰਜਾਬ ਛੱਡਣ ਲਈ ਸੈਂਕੜੇ ਲੋਕਾਂ ਦੇ ਫੋਨ ਆ ਗਏ। ਤੇ ਜਦੋਂ ਬਾਈ ਰਣਜੀਤ ਸਿੰਘ ਉੱਥੋਂ ਲੈਣ ਗਏ ਮਾਤਾ ਨੂੰ, ਉਹਨਾਂ ਨੇ ਬਾਈ ਦਾ ਵੀ ਸਨਮਾਨ ਕੀਤਾ ਵੀ ਬਾਈ ਧੰਨਵਾਦ ਤੁਹਾਡਾ, ਧੰਨ ਆ ਤੁਹਾਡੀ ਕੌਮ। ਸਿੱਖਾਂ ਦੀ ਗੱਲ ਤਾਂ ਸੁਣਦੇ ਹੁੰਦੇ ਸੀ ਵੀ ਸਿੱਖ ਸੇਵਾਦਾਰ ਹੁੰਦੇ ਆ ਵੀ, ਪਰ ਅੱਜ ਅਸੀਂ ਪਹਿਲੀ ਵਾਰ ਦੇਖਿਆ ਵੀ ਇੱਕ ਮਾਂ ਦੀ ਖਾਤਰ ਸਾਨੂੰ ਸੈਂਕੜੇ ਫੋਨ ਆ ਗਏ। ਕਿੰਨੇ ਹੀ ਲੋਕਾਂ ਨੇ ਸਾਨੂੰ ਕਿਹਾ ਵੀ ਦੱਸੋ ਕੋਈ ਲੋੜ ਤਾਂ ਨਹੀਂ, ਅਸੀਂ ਛੱਡ ਆਉਂਦੇ ਹਾਂ, ਸਾਡੀ ਮਾਂ ਅਸੀਂ ਲੈ ਜਾਂਗੇ। ਵੀ ਇਹ ਪਹਿਲੀ ਵਾਰ ਹੋਇਆ ਸਾਡੇ ਨਾਲ। ਇਹ ਸਭ ਤੁਹਾਡੀਆਂ ਜਿਹੜੀਆਂ ਭੈਣਾਂ ਤੇ ਭਰਾਵਾਂ ਦੀਆਂ, ਵੀਰਾਂ ਦੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਤੇ ਸਾਡੇ ਜਿਹੜੇ ਵੱਡ ਵਡੇਰਿਆਂ ਦੇ ਪਾਏ ਹੋਏ ਪੂਰਨੇ ਆ, ਭਗਤ ਪੂਰਨ ਸਿੰਘ ਜੀ, ਭਾਈ ਕਨ੍ਹਈਆ ਜੀ, ਜਿਨ੍ਹਾਂ ਦੇ ਸੇਵਾ ਦੇ ਇਹ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਅੱਜ ਸਤਨਾਮ ਬਾਈ ਇੱਥੇ ਪਹੁੰਚਿਆ ਇਸ ਮਾਂ ਨੂੰ ਲੈ ਕੇ। ਬਸ ਅਰਦਾਸ ਕਰਿਓ ਕਿ ਮਾਂ ਆਪਣੇ ਪੁੱਤ ਪੋਤਿਆਂ 'ਚ, ਉਹਨਾਂ ਦੇ ਵਿੱਚ, ਪੋਤੀਆਂ ਦੇ ਵਿੱਚ ਬੈਠ ਕੇ ਆਪਣਾ ਚੰਗਾ ਜੀਵਨ ਬਤੀਤ ਕਰੇ। ਪਰ ਅੱਜ ਇਸ ਗੱਲ ਦਾ ਸਾਨੂੰ ਮਾਣ ਵੀ ਆ ਵੀ ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਆ। ਸਾਨੂੰ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕਰੀ ਆ, ਜਿਹੜਾ ਸਿੱਖਾਂ ਦੇ ਘਰੇ ਸਾਨੂੰ ਜਨਮ ਦਿੱਤਾ। ਸਿੱਖਾਂ ਦਾ ਮਤਲਬ, ਸਿੱਖ ਦਾ ਮਤਲਬ ਸਿੱਖਣਾ, ਸਟੂਡੈਂਟ, ਵਿਦਿਆਰਥੀ, ਤੇ ਜਿਨ੍ਹਾਂ ਦਾ ਜਨਮ ਹੀ ਸੇਵਾ ਲਈ ਹੋਇਆ। ਤੇ ਅੱਜ ਸਾਬਤ ਕੀਤਾ ਉਹਨਾਂ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਇਸ ਮਾਂ ਨੂੰ ਇੱਥੇ ਪਹੁੰਚਾਉਣ ਵਾਸਤੇ ਉਪਰਾਲੇ ਦੇ ਵਿੱਚ ਸਾਡੇ ਸਾਥ ਦਿੱਤਾ। ਬਹੁਤ ਧੰਨਵਾਦ ਬਾਈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇੱਕ ਮਾਂ ਤੁਸੀਂ ਦੇਖਦੇ ਹੋ ਆਪਣੇ ਪੈਰਾਂ ਤੇ ਤੁਰੀ ਆਉਂਦੀ ਆ। ਅੱਜ ਇੱਕ ਮਾਂ ਤੁਸੀਂ ਦੇਖਦੇ ਹੋ, ਦੇਖਣ ਪਾਖਣੇ ਤੋਂ ਐਂ ਲੱਗਦੀ ਹੈ ਜਿਵੇਂ ਕਿਸੇ ਚੰਗੇ ਵਧੀਆ ਸੰਪੰਨ ਪਰਿਵਾਰ ਦੀ ਮਾਂ ਹੋਵੇ, ਪਰ ਇਹ ਬੰਬੇ ਤੋਂ ਆਈ ਹੈ ਮਾਂ। ਰੁਲ ਗਈ ਸੀ, ਬੱਸ ਤੋਂ ਚੜ੍ਹ ਕੇ ਟ੍ਰੇਨ ਤੇ ਚੜ੍ਹ ਗਈ, ਟ੍ਰੇਨ ਤੋਂ ਚੜ੍ਹ ਕੇ ਗਾਂਹ ਪਤਾ ਨਹੀਂ ਕਿਵੇਂ ਕਿਵੇਂ ਬੰਬੇ ਜਾ ਪਹੁੰਚੀ, ਅਲੀਬਾਗ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ। ਉੱਥੋਂ ਸਾਡਾ ਛੋਟਾ ਭਰਾ ਸਤਨਾਮ ਸਿੰਘ ਬਾਈ ਤੇ ਇੱਕ ਰਣਜੀਤ ਸਿੰਘ ਬਾਈ, ਇਹ ਦੋਨਾਂ ਭਰਾਵਾਂ ਦੀ ਮਿਹਰ ਨਾਲ ਇਹ ਮਾਂ ਬੰਬੇ ਤੋਂ, ਮਹਾਰਾਸ਼ਟਰ ਤੋਂ ਪੰਜਾਬ ਪਹੁੰਚੀ ਸੁਪਨਿਆਂ ਦੇ ਘਰ। ਫਿਰ ਇਹਨਾਂ ਦਾ ਪਰਿਵਾਰ ਲੱਭਿਆ, ਦੋਦਾ ਪਿੰਡ ਆ, ਫਰੀਦਕੋਟ ਜ਼ਿਲ੍ਹਾ ਵਾ। ਅੱਜ ਮਾਤਾ ਦੇ ਦੋ ਪੁੱਤ ਆ ਜਿਹੜੇ ਬਿੰਦਰ ਤੇ ਮੰਦਰ, ਉਹ ਲੈਣ ਆਏ ਨੇ। ਕੌਣ ਆਇਆ ਮਾਂ? ਕੌਣ ਆ?
ਮੁੰਡੇ ਆ ਮੇਰੇ ਕੋਲ।
ਕੌਣ
ਉਹ ਬਸ ਛੋਟਾ ਸਾਰਿਆਂ ਤੋਂ।
ਕਿੱਥੇ ਆ?
ਉਹ ਵੇਖ ਰਿਹਾ।
ਆਹ ਇਹ ਮੁੰਡਾ ਕਿਹੜਾ ਮੁੰਡਾ?
ਹਾਂ, ਇੱਕ ਇੱਧਰ। ਉਹ ਸਾਰਿਆਂ ਤੋਂ ਛੋਟਾ ਹੈ। ਚਾਰ ਚਾਰਾਂ ਤੋਂ ਛੋਟਾ ਹੈ।
ਅੱਛਾ, ਚਾਰਾਂ ਤੋਂ ਛੋਟਾ ਇਹ।
ਹਾਂ।
ਕੀ ਨਾਂ ਇਹਦਾ ਮਾਂ?
ਕੁਲਵਿੰਦਰ।
ਬਲਵਿੰਦਰ।
ਹਾਂ।
ਤੇ ਸਾਰਿਆਂ ਤੋਂ ਵੱਡਾ ਕਿਹੜਾ?
ਮੰਦਰ।
ਮੰਦਰ, ਉਹ ਵੀ ਖੜਾ ਉਹਦੇ। ਸਾਰਿਆਂ ਤੋਂ ਵੱਡਾ ਉਹ।
ਹਾਂ।
ਚਲਾ ਮਾਂ ਤੈਨੂੰ ਮਿਲਾਈਏ ਤੇਰੇ ਪੁੱਤਾਂ ਨੂੰ ਫਿਰ। ਹੈਂ, ਪੰਜ ਪੁੱਤ ਮਾਂ ਦੇ, ਪੰਜ ਪੁੱਤ। ਅਸੀਂ ਇੱਥੇ ਕਿਸੇ ਦਾ ਕਸੂਰ ਨਹੀਂ ਕੱਢਦੇ, ਅਸੀਂ ਇਹ ਨਹੀਂ ਕਹਿੰਦੇ ਬਾਈ ਉਹਨਾਂ ਦੀ ਗਲਤੀ ਹੈ ਜਾਂ ਕੁਝ ਹੋਰ ਆ। ਸਾਡੀਆਂ ਮਾਵਾਂ ਜਿਨ੍ਹਾਂ ਨੇ ਸਾਨੂੰ ਪਾਲਿਆ, ਕੱਲੀ ਮਾਂ ਨੇ ਪੰਜ ਪੁੱਤ ਪਾਲੇ, ਉਹਨਾਂ ਦੇ ਵਿਆਹ ਕੀਤੇ, ਸਭ ਕੁਝ ਕੀਤਾ। ਅੱਜ ਕੱਲੀ ਮਾਂ ਅਪਸੈਟ ਹੋ ਗਈ ਆ। ਅੱਜ ਉਹ ਮਾਂ ਨੂੰ ਸੋਝੀ ਨਹੀਂ ਰਹਿੰਦੀ, ਬੱਚਿਆਂ ਵਰਗਾ ਦਿਮਾਗ ਹੋ ਗਿਆ ਉਹਦਾ। ਉਹਨੂੰ ਸਵੇਰ ਦਾ ਖਾਧਾ ਸ਼ਾਮ ਤੱਕ ਚੇਤੇ ਨਹੀਂ ਰਹਿੰਦਾ ਮੈਂ ਸਵੇਰੇ ਕੀ ਖਾਧਾ ਸੀਗਾ। ਉਹ ਭੁੱਲ ਜਾਂਦੀ ਆ। ਰੋਟੀ ਖਾ ਕੇ ਹਟਦੀ ਆ, ਘੰਟੇ ਬਾਅਦ ਫੇਰ ਜੇ ਕੋਈ ਉਹਨੂੰ ਪੁੱਛਦਾ ਬੇਬੇ ਰੋਟੀ ਖਾਧੀ ਆ, ਤੇ ਉਹ ਕਹਿੰਦੀ ਨਹੀਂ ਪੁੱਤ ਖਾਧੀ ਨਹੀਂ, ਅੱਜ ਤਾਂ ਸਵੇਰ ਦੇ ਨੂੰ ਰੋਟੀ ਮਿਲੀ ਹੋਈ ਨਹੀਂ, ਅੱਜ ਤਾਂ ਮੈਨੂੰ ਰੋਟੀ ਦਿੱਤੀ ਹੋਈ ਨਹੀਂ ਕਿਸੇ ਨੇ। ਚਲੋ ਇੰਨਾ ਖਾਧਾ ਪੀਤਾ ਵੀ ਭੁੱਲ ਜਾਂਦੀ ਆ ਮਾਂ। ਤੇ ਉਹ ਆਪਣੇ ਪੁੱਤਾਂ ਤੋਂ ਪੋਤਿਆਂ ਤੋਂ ਦੂਰ ਮਹਾਰਾਸ਼ਟਰ ਜਾ ਪਹੁੰਚੀ। ਇਹ ਆਪਾਂ ਸਮਝ ਸਕਦੇ ਹਾਂ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਸ ਉਮਰ ਦੇ ਵਿੱਚ ਸਾਰਿਆਂ ਨਾਲ ਹੀ ਐ ਹੁੰਦਾ, ਕੱਲੀ ਇਹ ਮਾਂ ਬਚਨ ਕੌਰ ਨਾਲ ਨਹੀਂ ਹੈ ਹੋਇਆ। ਬਚਨੋ ਬਹਿ ਜਾ ਇੱਥੇ। ਇਹ ਬਚਨੋ ਮਾਂ ਹੁਣ ਦਿਮਾਗੀ ਤੌਰ ਤੇ ਬਜ਼ੁਰਗ ਹੋਣ ਕਰਕੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਵੱਡਾ ਪੁੱਤ, ਬਾਪੂ ਇੱਥੇ ਆ ਜਾਓ, ਮੰਦਰ ਸਿੰਘ, ਇਹਨਾਂ ਦੀ ਉਮਰ ਹੀ ਮੈਨੂੰ ਲੱਗਦਾ ਪੰਜਾਹ ਸੱਠ ਸਾਲ ਹੋਊ। ਬਾਪੂ ਕਿੰਨੀ ਆ? ਪੈਂਹਠ ਸਾਲ ਦੀ ਉਮਰ ਤਾਂ ਬਾਪੂ ਦੇ ਬੇਟੇ ਦੀ ਆ, ਵੱਡੇ ਦੀ। ਤੇ ਸਭ ਤੋਂ ਛੋਟਾ ਪੁੱਤ ਆ ਜਿਹੜਾ ਬੇਬੇ ਦਾ, ਇਹਦਾ ਤੇਰਾ ਕਿੰਨੀ ਉਮਰ ਆ ਬਾਈ ਤੇਰੀ?
ਪੰਤਾਲੀ।
ਪੰਤਾਲੀ ਸਾਲ। ਵੱਡੇ ਦੀ ਪੈਂਹਠ ਸਾਲ ਦੀ ਉਮਰ ਆ, ਛੋਟੇ ਦੀ ਪੰਤਾਲੀ ਸਾਲ। ਪੰਜ ਪੁੱਤ ਆ ਮਾਂ ਦੇ, ਤੇ ਮਾਂ ਦੀ ਉਮਰ ਪਚਾਸੀ ਸਾਲ ਘੱਟੋ ਘੱਟ ਤਾਂ ਲਾਈ ਸਕਦੇ ਆਪਾਂ, ਕਿਉਂਕਿ ਮਾਂ ਤੇ ਪੁੱਤ ਦੇ ਵਿੱਚ ਵੀਹ ਸਾਲ ਦਾ ਫਰਕ ਤਾਂ ਮਾਮੂਲੀ ਗੱਲ ਆ। ਤੇ ਅੱਜ ਪਚਾਸੀ ਨੱਬੇ ਸਾਲ ਦੀ ਬਚਨੋਂ ਬੇਬੇ ਕਿਵੇਂ ਹੱਥ ਦੇ ਵਿੱਚ ਡਾਂਗ ਫੜੀ ਮਹਾਰਾਸ਼ਟਰ ਜਾ ਪਹੁੰਚੀ। ਦੇਖੋ, ਦੋਦੇ ਪਿੰਡ ਤੋਂ ਹੀ ਆਪਣੇ ਘਰੋਂ ਨਿਕਲੀ, ਪਿੰਡ ਦੇ ਅੱਡੇ ਤੇ ਬੈਂਕ ਆ, ਉੱਥੋਂ ਪੈਨਸ਼ਨ ਲੈਣ ਚੱਲੀ ਸੀ ਮਾਂ। ਅੱਗੇ ਵੀ ਜਾਂਦੀ ਹੈ, ਕੋਈ ਐਂ ਵੀ ਨਹੀਂ ਗੱਲ ਵੀ ਬੇਬੇ ਜਾਣ ਜੋਗੀ ਨਹੀਂ ਸੀ। ਅੱਗੇ ਵੀ ਆਪਦੇ ਪਿੰਡ 'ਚ ਰਿਸ਼ਤੇਦਾਰੀ 'ਚ ਇਕੱਲੀ ਚਲੇ ਜਾਂਦੀ ਸੀ, ਰਿਸ਼ਤੇ ਰਿਸ਼ਤੇਦਾਰੀ 'ਚ ਇੱਧਰੋਂ ਦੂਜੇ ਮੁੰਡਿਆਂ ਕੋਲੇ ਇਕੱਲੀ ਮੁਕਤਸਰ ਚਲੇ ਜਾਂਦੀ ਸੀ, ਦੋਦੇ ਪਿੰਡ ਤੋਂ ਆ ਵੀ ਜਾਂਦੀ ਸੀ।
ਚਲੀ ਜਾਂਦੀ ਗਾ, ਦੂਜਾ ਕੋਲ ਕੱਲੀ ਜਾਂਦੀ।
ਪਰ ਉਸ ਦਿਨ ਪਤਾ ਨਹੀਂ ਕੀ ਅੰਨਜਲ ਕਿੱਧਰ ਨੂੰ ਲੈ ਗਿਆ ਮਾਂ ਨੂੰ, ਕਿਵੇਂ ਇਹ ਮਾਂ ਮਹਾਰਾਸ਼ਟਰ ਅਲੀਬਾਗ ਤੇ ਜ਼ਿਲ੍ਹਾ ਰਾਏਗੜ੍ਹ ਜਾ ਪਹੁੰਚਦੀ ਹੈ। ਬੇਬੇ ਚਾਰ ਤਰੀਕ ਦੀ ਮਤਲਬ ਘਰੋਂ ਗੁੰਮੀ ਹੋਈ ਹੈ ਪਿਛਲੇ ਮਹੀਨੇ, ਤੇ ਉੱਥੇ ਆਸ਼ਰਮ ਦੇ ਵਿੱਚ ਬੇਬੇ ਉਹਨਾਂ ਨੂੰ ਮਿਲਦੀ ਆ ਛੱਬੀ ਤਰੀਕ ਨੂੰ, ਤੇ ਸਾਡੇ ਕੋਲ ਇੱਥੇ ਮਾਂ ਪਹੁੰਚਦੀ ਆ ਛੇ ਤਰੀਕ ਨੂੰ। ਮਤਲਬ ਇਹ ਦਸ ਦਿਨਾਂ ਦਾ ਜਿਹੜਾ ਮਾਂ ਦਾ ਉਸ ਆਸ਼ਰਮ ਦੇ ਵਿੱਚ, ਜਿਹਦਾ ਨਾਂ ਆਸ਼ਰਮ ਦਾ ਸੀਗਾ ਸ਼੍ਰੀ ਸਮਰੱਥ ਕਰੂਪਾ ਬਿਰਧ ਆਸ਼ਰਮ, ਉੱਥੋਂ ਦੇ ਜਿਹੜੇ ਜਾਇੰਦਰ ਜੀ ਨੇ, ਜਿਹੜੇ ਉਹਦੇ ਸੰਚਾਲਕ ਨੇ, ਉਹ ਮਾਤਾ ਨੂੰ ਉੱਥੋਂ ਆ ਕੇ ਲੈ ਕੇ ਜਾਂਦੇ ਨੇ। ਜਦੋਂ ਉਹਨਾਂ ਨੂੰ ਕੋਈ ਸੋਸ਼ਲ ਮੀਡੀਆ ਰਾਹੀਂ ਦੱਸਦਾ ਵੀ ਇੱਥੇ ਇੱਕ ਬਜ਼ੁਰਗ ਮਾਂ ਪਈ ਆ, ਹੱਥ 'ਚ ਸੋਟੀ ਫੜੀ ਆ। ਮਾਂ ਪੰਜਾਬੀ ਬੋਲਦੀ ਸੀ ਠੇਠ, ਤੇ ਉਹ ਠੇਠ ਮਰਾਠੀ ਬੋਲਦੇ ਸੀ, ਸਮਝ ਨਹੀਂ ਸੀ ਆ ਰਹੀ। ਤੇ ਉਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸਟੋਰੀ ਦਾ, ਮੰਨ ਲਓ ਕਹਿ ਦਈਏ ਭੁਲੇਖੇ ਦੇ ਵਿੱਚ ਉੱਥੇ ਜਾ ਪਹੁੰਚੀ ਇੱਥੋਂ ਹਜ਼ਾਰ ਕਿਲੋਮੀਟਰ ਤੋਂ ਵੀ ਅੱਗੇ। ਤੇ ਜੇ ਕੋਈ ਮਦਦ ਕਰ ਸਕਦਾ, ਮਾਂ ਨੂੰ ਇੱਥੇ ਪਹੁੰਚਦਾ ਕਰ ਸਕਦਾ ਸਾਡੇ ਤੱਕਰ, ਤਾਂ ਸਾਡੀ ਮਦਦ ਕਰੋ ਜ਼ਰੂਰ। ਤਾਂ ਸਾਨੂੰ ਬਹੁਤ ਸਾਰੇ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਆ। ਕੋਈ ਵੀਰਾ ਦੱਸਦਾ ਵੀ ਮੈਂ ਜਹਾਜ਼ ਦੀਆਂ ਟਿਕਟਾਂ ਕਰਾ ਦਿੰਦਾ, ਕੋਈ ਵੀਰ ਦੱਸਦਾ ਵੀ ਮੈਂ ਗੱਡੀ ਕਰਾ ਦਿੰਦਾ ਪਰ ਮੈਂ ਆ ਨਹੀਂ ਸਕਦਾ, ਤੇ ਕੋਈ ਵੀਰ ਕਹਿੰਦਾ ਮੈਂ ਦੋ ਦਿਨ ਚਾਰ ਦਿਨ ਰੁਕ ਕੇ ਚਲੇ ਜਾਊਂ, ਮੈਂ ਵਿਹਲਾ ਨਹੀਂ। ਮਤਲਬ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਸਪੋਰਟ ਕੀਤੀ, ਪਰ ਸੇਵਾ ਲੇਖੇ ਲੱਗੀ ਬਾਈ ਸਤਨਾਮ ਸਿੰਘ ਦੇ ਤੇ ਬਾਈ ਰਣਜੀਤ ਸਿੰਘ ਦੇ। ਰਣਜੀਤ ਸਿੰਘ ਬਾਈ ਉੱਥੇ ਅਲੀਬਾਗ ਹੀ ਨੇੜੇ ਰਹਿੰਦਾ ਸੀ। ਉਹ ਬਾਈ ਉੱਥੋਂ ਆਪਦੇ ਘਰੋਂ ਗਿਆ, ਉਹਨੇ ਮਾਤਾ ਨੂੰ ਜਾ ਕੇ ਉੱਥੋਂ NGO ਵਾਲਿਆਂ ਨਾਲ ਗੱਲ ਕਰੀ। ਉਹਨਾਂ ਨੇ NGO ਵਾਲਿਆਂ ਨੇ ਵੀਰ ਨੂੰ ਸਨਮਾਨਿਤ ਕੀਤਾ। ਵੀਰ ਨੂੰ ਕਹਿੰਦੇ ਬਾਈ ਅੱਜ ਤੱਕ ਸਾਨੂੰ ਇੰਨੇ ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਵੀ ਕਿਸੇ ਮਰੀਜ਼ ਵਾਸਤੇ ਕਿਸੇ ਵਾਸਤੇ ਇੰਨੇ ਫੋਨ ਨਹੀਂ ਆਏ ਜਾਂ ਇੰਨੇ ਲੋਕਾਂ ਨੇ ਸਾਨੂੰ ਅਪਰੋਚ ਨਹੀਂ ਕੀਤੀ ਅੱਜ ਤੱਕ ਵੀ ਅਸੀਂ ਲੈ ਕੇ ਜਾਣਾ ਸਾਡੀ ਮਾਂ ਵਾ ਜਾਂ ਸਾਡਾ ਬਾਪੂ ਆ, ਵੀ ਇਸ ਮਾਂ ਲਈ ਇੰਨੇ ਫੋਨ ਆ ਗਏ ਸਾਨੂੰ। ਮਤਲਬ ਉਹ ਬੰਦੇ ਵੀ ਹੈਰਾਨ ਰਹਿ ਗਏ, ਕਹਿੰਦੇ ਬਾਈ ਧੰਨ ਆ ਵੀ ਸੁਣਦੇ ਸੀਗੇ ਵੀ ਸਿੱਖ ਕੋਈ ਕੌਮ ਹੈਗੀ ਆ, ਵੀ ਪਰ ਪਹਿਲੀ ਵਾਰ ਦੇਖਿਆ ਵੀ ਸਿੱਖ ਕੌਮ ਹੈਗੀ ਆ ਆਪਣੀ ਮਾਂ ਦੀ ਖਾਤਰ, ਜਿਨ੍ਹਾਂ ਦਾ ਕੋਈ ਰਿਸ਼ਤਾ ਵੀ ਨਹੀਂ ਉਹਨਾਂ ਦੇ ਨਾਲ, ਕੋਈ ਕਿੱਥੋਂ ਫੋਨ ਕਰ ਰਿਹਾ, ਕੋਈ ਕਿੱਥੋਂ ਫੋਨ ਕਰ ਰਿਹਾ। ਤੇ ਉਹ ਸਿੱਖੀ ਦੀ ਜਿਹੜੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੀ ਆ, ਭਾਈ ਕਨ੍ਹਈਆ ਜੀ ਦੇ ਸੱਚੇ ਪਾਤਸ਼ਾਹ waheguru ਜੀ ਦੇ ਉਹ ਬਚਨ ਵੀ ਭਾਈ ਕਨ੍ਹਈਆ ਜੀ ਨੂੰ ਜਦੋਂ ਮਹਾਰਾਜ ਨੇ ਕਿਹਾ ਮੱਲਮ ਪੱਟੀ ਵੀ ਲਾਉਣੀ ਆ, ਤੇ ਉਸ ਬਚਨਾਂ ਨੂੰ ਪੁਗਾਉਂਦਾ ਹੋਇਆ ਬਾਈ ਸਤਨਾਮ ਸਿੰਘ ਤੇ ਰਣਜੀਤ ਸਿੰਘ ਭਾਈ ਕਨ੍ਹਈਆ ਜੀ ਦੇ ਵਾਰਸ ਬਣ ਕੇ ਉੱਥੋਂ ਇਸ ਮਾਂ ਨੂੰ ਸਾਡੇ ਸੁਪਨਿਆਂ ਦੇ ਘਰ ਲੈ ਕੇ ਆਉਂਦੇ ਆ। ਤੇ ਅੱਜ ਇਹ ਮਾਂ ਆਪਣੇ ਘਰ ਚੱਲੀ ਆ। ਮਾਂ ਦਾ ਵੱਡਾ ਪੁੱਤ ਮੰਦਰ ਸਿੰਘ ਜ਼ਿੰਮੇਵਾਰੀ ਲੈ ਰਿਹਾ ਵੀ ਮੈਂ ਸੰਭਾਲੂੰਗਾ ਵੀ ਮਾਂ ਨੂੰ, ਸੇਵਾ ਵੀ ਕਰੂੰਗਾ, ਖਿਆਲ ਵੀ ਰੱਖੂੰਗਾ। ਇਹਨਾਂ ਦੀ ਵੀ ਕੋਈ ਜਾਣਬੁੱਝ ਕੇ ਇਹਨਾਂ ਨੇ ਕੀਤਾ ਨਹੀਂ। ਮਾਂ ਸੀ ਪਿੰਡ ਹੀ ਗਈ ਸੀ ਪੈਨਸ਼ਨ ਲੈਣ, ਅੱਗੇ ਵੀ ਜਾਂਦੀ ਰਹਿੰਦੀ ਸੀ, ਕਰਮਾਂ ਦਾ ਕੋਈ ਸੀਗਾ ਮਾਤਾ ਦਾ। ਪਰ ਬਾਈ ਕੋਈ ਥਾਣੇ ਰਿਪੋਰਟ ਕਰਾਈ ਸੀ ਫਿਰ ਤੁਸੀਂ?
ਨਾ ਨਾ, ਵੈਸੇ ਤਾਂ ਜੀ ਮੈਂ ਸਮਝੀ ਨਹੀਂ ਕਿਤੇ ਕੁੜੀ ਕੋਲੇ ਗਈ ਹੈ।
ਬਾਈ ਬਣ ਕੇ ਇੱਕ ਤਾਂ ਮੇਰੀ ਬੇਨਤੀ ਹੈ, ਮੈਂ ਕੱਲ ਵੀ ਅੱਜ ਸਵੇਰੇ ਵੀ ਗੱਲ ਕਰਦੇ ਸੀ ਬਾਈ, ਤੁਹਾਡੀ ਮਾਂ ਮਾਂ ਬੱਚਿਆਂ ਵਰਗਾ ਦਿਮਾਗ ਹੋ ਗਿਆ ਉਹਦਾ ਹਨਾ, ਤੁਸੀਂ ਉਹਦਾ ਖਿਆਲ ਰੱਖਣਾ।
ਇਹਨੂੰ ਇਉਂ ਪੁ- ਇਹ ਖਿਆਲ ਮੈਂ ਜ਼ਰੂਰ ਰੱਖੂੰਗਾ ਜੀ।
ਹੁਣ
ਇਹਨੂੰ ਇਉਂ ਪੁੱਛੋ ਵੀ ਘਰੋਂ ਕਿਸੇ ਨੇ ਕੱਢਤਾ ਕੋਈ?
ਨਹੀਂ ਕੱਢਦਾ, ਉਹਨੂੰ ਸੋਝੀ ਨਹੀਂ ਹੈਗੀ ਹੁਣ।
ਤੇ ਕੀ- ਕੀ ਰੋਟੀ ਨਹੀਂ ਮਿਲਦੀ? ਮੇਰੀ ਨੂੰਹ ਨੇ ਇਹਨੂੰ ਪੁੱਛੋ ਵੀ ਇਹਨੂੰ ਲੀੜਾ ਨਹੀਂ ਦਿੰਦੇ ਸੀ ਕਿ ਮੰਜਾ ਨਹੀਂ ਦਿੱਤਾ ਕਿ ਆਪਦੇ ਕੋਲ ਕੁਛ ਦਿੱਤਾ ਨਹੀਂ?
ਨਹੀਂ ਨਹੀਂ ਦਿੰਦੇ ਹੋਣਗੇ ਸਾਰਾ ਕੁਛ, ਉਹ ਨਹੀਂ ਮਨਾ ਨਾ ਉਹਨੇ ਕਿਹਾ ਨਾ ਅਸੀਂ ਕਹਿੰਦੇ ਵੀ ਤੁਸੀਂ ਰੋਟੀ ਨਹੀਂ ਸੀ ਦਿੰਦੇ। ਗੱਲ ਇਹ ਆ ਵੀ ਉਹਦਾ ਦਿਮਾਗ ਨਹੀਂ ਹੈਗਾ ਹੁਣ। ਮਾਂ ਬਾਈ ਮੰਦਰ ਪੁੱਛਦਾ ਤੈਨੂੰ ਰੋਟੀ ਮਿਲਦੀ ਨਹੀਂ ਸੀ ਘਰੇ?
ਮਿਲਦੀ ਸੀ।
ਫੇਰ ਤੇਰੀ ਨੂੰਹ ਤੈਨੂੰ ਸਾਂਭਦੀ ਨਹੀਂ ਸੀ?
ਮਿਲਦੀ ਸੀ।
ਫੇਰ ਤੂੰ ਐਡੀ ਦੂਰ ਕਾਹਤੋਂ ਚਲੇਗੀ ਮਾਂ?
ਪਤਾ ਨਹੀਂ ਲੱਗਿਆ ਪੁੱਤ, ਮੈਂ ਕੁੜੀ ਕੋਲੇ ਮੈਂ ਮੈਂ ਕੁੜੀ ਕੋਲੇ ਜਾ ਆਵਾਂ।
ਨਾਲ ਜਾਣਾ ਬੇਬੇ।
ਹਾਂ।
ਬੇਬੇ ਗੱਲ ਸੁਣ, ਘਰੇ ਰਿਹਾ ਕਰਨਾ, ਬਾਹਰ ਨਹੀਂ ਜਾਣਾ।
ਨਹੀਂ।
ਤੂੰ ਕਿੱਥੇ ਚਲੇ ਗਈ ਸੀ ਹੁਣ ਤੈਨੂੰ ਪਤਾ ਕਿੱਥੋਂ ਲੈ ਕੇ ਆਇਆ ਤੈਨੂੰ ਆ ਵੀਰਾ?
ਬਹੁਤ ਦੂਰ ਲੈ।
ਬਹੁਤ ਦੂਰੋਂ, ਪਤਾ ਕਿੱਥੋਂ? ਰੱਬ ਦੀਆਂ ਜੜ੍ਹਾਂ ਚੋਂ। ਰੱਬ ਰਹਿੰਦਾ ਉੱਥੇ, ਰੱਬ ਦੀਆਂ ਜੜ੍ਹਾਂ ਚੋਂ ਲੈ ਕੇ ਆਇਆ ਬਾਈ ਤੈਨੂੰ। ਹੁਣ ਪੱਕੀ ਗੱਲ ਆ, ਘਰੇ ਰਹੇਗੀ, ਗੱਲ ਮੰਨੇਗੀ ਨਾ? ਕੋਈ ਨਾ। ਤੇ ਇੱਕ ਬਾਈ ਦਵਾਈ ਹੈ ਇਹਦੀ, ਮੈਂ ਕੱਲ ਵੀ ਤੁਹਾਡੇ ਨਾਲ ਗੱਲ ਕਰੀ ਸੀ ਸਵੇਰੇ ਵੀ ਦਵਾਈ ਅਸੀਂ ਤੁਹਾਨੂੰ ਦਿੰਨੇ ਆ ਮਾਤਾ ਦੀ ਇੱਕ ਮਹੀਨੇ ਦੀ, ਤੇ ਦਵਾਈ ਉਹ ਖਵਾਉਣੀ ਆ ਮਾਤਾ ਨੂੰ, ਤੇ ਇੱਕ ਮਹੀਨੇ ਬਾਅਦ ਦੁਬਾਰਾ ਲੈ ਕੇ ਆਉਣਾ ਮਾਤਾ ਨੂੰ ਇੱਥੇ ਦਵਾਈ ਦਵਾਉਣ। ਜੇ ਤੁਸੀਂ ਵਾਕਈ ਮਾਤਾ ਦੀ ਸੇਵਾ ਕਰੋਗੇ ਤਾਂ ਮਾਤਾ ਦੀ ਦਵਾਈ ਜਦ ਤੱਕ ਮਾਤਾ ਜਿੰਦਾ ਵਾ ਬੰਦ ਨਾ ਕਰਿਓ, ਕਿਉਂਕਿ ਇਹ ਇੱਕ ਤਾਂ ਸਰੀਰ ਬਜ਼ੁਰਗ ਆ ਹੁਣ, ਇੱਕ ਦਿਮਾਗ ਵੀ ਥੋੜਾ ਉਦਾਂ ਦਾ ਹੋ ਗਿਆ ਹੁਣ, ਜਿਹੜਾ ਏਡੀ ਦੂਰ ਚਲੇਗੀ ਉਹਨੇ ਵੀ ਇਹਦੇ ਦਿਮਾਗ ਤੇ ਡੂੰਘਾ ਅਸਰ ਪਾਇਆ ਹੋਊ। ਦੇਖੋ ਕੱਲੀ ਸੀ, ਇਹ ਵੀ ਡਰਦੀ ਤਾਂ ਸੀਗੀ ਹੋਈ ਵੀ ਮੈਂ ਕਿੱਥੇ ਆ ਗਈ ਆ, ਨਾ ਸਮਝ ਆਉਂਦੀ ਸੀ ਭਾਸ਼ਾ ਦੀ, ਨਾ ਉਹਨਾਂ ਨੂੰ ਆਉਂਦੀ ਸੀ ਨਾ ਇਹਨੂੰ ਆਉਂਦੀ ਸੀ ਕੁਛ।
ਤਾਂ ਕਿਰਪਾ ਮਹਾਰਾਜ ਦੀ ਵੀ ਆ ਜਿਹੜਾ ਅੱਜ ਕੱਲ੍ਹ ਮੋਬਾਈਲ ਮੂਲ ਚੱਲੇ ਹੋਏ ਆ, ਆਹ ਜਿਹੜਾ ਵੀਡੀਓ ਵੀਡੀਓ ਰਾਹੀਂ ਪਤਾ ਲੱਗ ਗਿਆ। ਤੇ ਜੇ ਕਿਤੇ ਉਹ ਵੀਡੀਓ ਨਾ ਪਾਉਂਦੇ, ਪਤਾ ਹੀ ਨਹੀਂ ਲੱਗਣਾ ਸੀ ਕਿੱਥੇ ਰਹਿੰਦੀ, ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਸਾਰੀ ਉਮਰ ਤੁਸੀਂ ਵੀ ਐਂ ਸੋਚਦੇ ਤੁਰ ਜਾਣਾ ਵੀ ਸਾਡੀ ਮਾਂ ਗਈ ਕਿੱਥੇ। ਆ ਦੇਖੋ ਜੀ, ਜਿਹੜੇ ਉਹ ਵੀਰੇ ਹੁਣੀ ਉੱਥੇ ਜਿਨ੍ਹਾਂ ਵੱਲੋਂ ਮਾਤਾ ਦੀ ਸੇਵਾ ਕੀਤੀ ਗਈ ਆ, ਉਹਨਾਂ ਨੇ ਮਾਤਾ ਲਈ ਪ੍ਰੇਅਰ ਕਿੰਨੇ ਸੋਹਣੇ ਤਰੀਕੇ ਨਾਲ ਲਿਖ ਕੇ ਭੇਜੀ। ਓਲਡ is gold, ਇਹਦੇ ਲਿਖਿਆ ਹੋਇਆ ਆਲਵੇਜ਼ ਕੀਪ ਸਮਾਈਲਿੰਗ। ਬੇਬੇ, ਬੇਬੇ ਉਹ ਜਿੱਥੇ ਤੂੰ ਆਈ ਆ, ਉਹ ਕਹਿੰਦੇ ਬੇਬੇ ਹੱਸਦੀ ਵੀ ਸੋਹਣੀ ਲੱਗਦੀ, ਹੱਸਿਆ ਕਰ ਹੱਸ ਕੇ। ਹਾਂ, ਉਹਨਾਂ ਨੇ ਲਿਖ ਕੇ ਭੇਜਿਆ ਟੇਕ ਕੇਅਰ ਆਫ yourself, ਆਪਦਾ ਖਿਆਲ ਰੱਖਣਾ। ਕਹਿੰਦੇ ਬੇਬੇ ਨੂੰ ਕਿਹੋ ਖਿਆਲ ਰੱਖੇ ਬੇਬੇ ਆਪਦਾ। ਮਤਲਬ ਇਹ ਉਹਨਾਂ ਦੀਆਂ ਭਾਵਨਾਵਾਂ ਸੀਗੀਆਂ, ਬੀ ਹੈਪੀ, ਵੀ ਖੁਸ਼ ਰਹੋ, ਹਨਾ। ਤੇ ਇਹ ਉਹਨਾਂ ਨੇ ਟੇਕ ਕੇਅਰ, ਤੇ ਧੰਨਵਾਦ ਆ ਉਹਨਾਂ ਦਾ ਵੀ ਬਾਈਆਂ ਦਾ, ਹਨਾ, ਜਿਨ੍ਹਾਂ ਨੇ ਇਹ ਸਾਰਾ ਕੁਝ ਲਿਖ ਕੇ ਮਾਤਾ ਲਈ ਪ੍ਰੇਅਰ ਕੀਤੀ ਆ। ਤੇ waheguru ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ। जयेंद्र जी, आपका भी बहुत बहुत धन्यवाद, आपने हमारी माँ को यहाँ पे भेजा। सतनाम भाई और रंजीत भाई जिन्होंने यहाँ पे पहुँचाने में माता की हेल्प की है, आपका बहुत बहुत धन्यवाद जयेंद्र जी। ਇਹ ਜਿਹੜੀ ਟਿਕਟ ਆ ਜੀ, ਇਹ ਮਾਤਾ ਜੀ ਦੇ ਜਿਹੜੇ ਪੈਸਿਆਂ ਵਾਲਾ ਲਿਫਾਫਾ ਸੀਗਾ ਉਹਦੇ ਵਿੱਚੋਂ ਮਿਲੀ ਆ, ਤੇ ਇਹ ਕਿਸੇ ਨੇ ਟਿਕਟ ਕਰਾ ਕੇ ਦਿੱਤੀ ਹੈ ਮਾਤਾ ਨੂੰ। ਜਿਵੇਂ ਮਾਤਾ ਛੱਬੀ ਤਰੀਕ ਨੂੰ ਆਸ਼ਰਮ ਵਾਲਿਆਂ ਨੂੰ ਮਿਲਿਆ ਉੱਥੇ, ਜਿਹੜਾ ਸ਼੍ਰੀ ਸਮਰੱਥ ਕਰੂਪਾ ਆਨੰਦ ਵਾਲਾ ਜਿਹੜਾ ਆਸ਼ਰਮ ਸੀਗਾ। ਤੇ ਇਹ ਤੇਈ ਤਰੀਕ ਦੀ ਟਿਕਟ ਆ ਬਰੇਲੀ ਤੋਂ ਮੁਕਤਸਰ ਦੀ। ਜਾਂ ਤਾਂ ਬਰੇਲੀ ਮਾਤਾ ਉਤਰੀ ਹੋਊ ਸਟੇਸ਼ਨ ਤੇ ਕਿਤੇ, ਤੇ ਬਰੇਲੀ ਤੋਂ ਕੋਈ ਮਿਲਿਆ ਜਾਣਕਾਰ, ਉਹਨਾਂ ਨੇ ਬੇਬੇ ਨੂੰ ਵਾਪਸੀ ਦੀ ਟਿਕਟ ਕਰਾਤੀ। ਪਰ ਬੇਬੇ ਬਰੇਲੀ ਤੋਂ ਵਾਪਸ ਨਹੀਂ ਆਈ, ਬੇਬੇ ਫੇਰ ਦੂਜੇ ਪਾਸੇ ਵਾਲੀ ਟ੍ਰੇਨ ਹੀ ਚੜ੍ਹ ਗਈ ਕਿਤੇ ਉੱਧਰ ਨੂੰ ਗਾਂਹ ਵਾਲੀ, ਤੇ ਬਰੇਲੀ ਤੋਂ ਗਾਂਹ ਫਿਰ ਉਹ ਮਹਾਰਾਸ਼ਟਰ ਜਾ ਪਹੁੰਚੀ ਬੇਬੇ। ਤੇ ਉਹ ਬਾਈ ਵੀ ਜੇ ਸਾਡੀ ਕੋਈ ਵੀਡੀਓ ਦੇਖਦਾ, ਧੰਨਵਾਦ ਆ ਜਿਹਨੇ ਵੀ ਟਿਕਟ ਕਰਾਈ। ਪਰ ਅੱਜ ਬਾਈ ਤੇਰਾ ਕੀਤਾ ਹੋਇਆ ਉਹ ਉਪਰਾਲਾ ਸਫਲ ਹੋ ਗਿਆ। ਅੱਜ ਮਾਂ ਆਪਣੇ ਬੱਚਿਆਂ ਦੇ ਨਾਲ, ਆਪਣੇ ਮੁੰਡਿਆਂ ਦੇ ਨਾਲ ਘਰ ਜਾ ਰਹੀ ਹੈ ਆਪਦੇ ਵਾਪਸ। ਅੱਜ ਪਰਿਵਾਰ ਮਾਤਾ ਜੀ ਨੂੰ ਲੈਣ ਆਇਆ, ਮਾਤਾ ਜੀ ਦਾ ਛੋਟਾ ਬੇਟਾ ਸਭ ਤੋਂ ਤੇ ਮਾਤਾ ਜੀ ਦਾ ਸਭ ਤੋਂ ਵੱਡਾ ਬੇਟਾ। ਠੀਕ ਹੈ ਜੀ, ਅੱਜ ਮਾਂ ਆਪਣੇ ਘਰ ਜਾ ਰਹੀ ਹੈ, ਬਾਕੀ ਤਸਵੀਰਾਂ ਤੁਸੀਂ ਦੇਖੋ। ਸਤਨਾਮ ਬਾਈ, ਤੇਰਾ ਵੀ ਸ਼ੁਕਰੀਆ, ਤੂੰ ਕੱਲ੍ਹ ਦਾ ਆਇਆ ਸਾਡੇ ਕੋਲੇ ਵੀ ਬਾਈ, ਕਹਿੰਦਾ ਕੰਮ ਕਾਰ ਛੱਡ ਕੇ ਇੱਥੇ ਬੈਠਾ। ਬਹੁਤ ਬਹੁਤ ਧੰਨਵਾਦ ਬਾਈ ਤੇਰਾ। ਰਣਜੀਤ ਬਾਈ ਨੂੰ ਫੇਰ ਧੰਨਵਾਦ ਬਹੁਤ ਬਹੁਤ ਬਾਈ। ਵਾਹਿ ਖਾਲਸਾ, waheguru.